ਠੰਡੇ ਬੁਰਜ 'ਚ ਬੈਠੀ ਮਾਤਾ ਸ਼ਗਨ ਕਰੇ।
ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾੜੇ ਖੇਤ। ਵਾਹ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਕੀ ਫਤਿਹ।
ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ ਅੰਮ੍ਰਿਤਸਰ ਦੇ ਵਿੱਚ ਇੱਕ ਖਾਸ ਸਮਾਗਮ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਛੋਟੇ ਤੋਂ ਲੈ ਕੇ ਨੌਜਵਾਨ ਤੱਕ ਜਿਹੜੇ ਬੱਚੇ ਨੇ ਉਹ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਜਿਹੜੇ ਨੇ ਸਿੱਖੀ ਸਰੂਪ ਦੇ ਵਿੱਚ ਦਮਾਲੇ ਸਜਾ ਕੇ ਇਸ ਸਮਾਗਮ ਦੇ ਵਿੱਚ ਹਿੱਸਾ ਲੈ ਰਹੇ ਨੇ ਤੇ ਸਾਰਿਆਂ ਨੂੰ ਸਿੱਖੀ ਦੇ ਨਾਲ ਜੋੜਨ ਲਈ ਜਿਹੜਾ ਹੈ ਉਹ ਪ੍ਰੇਰਣਾ ਦੇ ਰਹੇ ਨੇ। ਦੇਖ ਸਕਦੇ ਹੋ ਕਿ ਹੱਥ ਵਿੱਚ ਬਰਛਾ ਫੜ ਕੇ ਪੂਰੇ ਸਿੱਖੀ ਸਰੂਪ ਦੇ ਵਿੱਚ ਇਹ ਬੱਚੇ, ਇਹਨਾਂ ਵਿੱਚ ਜੋਸ਼ ਜਿਹੜਾ ਉਹ ਦੇਖ ਸਕਦੇ ਹੋ।
ਜਕਾਰਾ ਬੁਲਾਵੇ ਨਿਹਾਲ ਹੋ ਜਾਏ, ਕਲਗੀਧਰ ਪਾਤਸ਼ਾਹ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਜਕਾਰਾ ਬੁਲਾਵੇ ਨਿਹਾਲ ਹੋ ਜਾਏ, ਬਾਬਾ ਫਤਿਹ ਸਿੰਘ ਨੂੰ ਮਨ ਨੂੰ ਭਾਵੇ।
ਬੱਚਿਆਂ ਦੇ
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਉਹੀ ਬੋਲਦੇ ਨਾ ਜਿਹੜਾ ਲੈਂਡ ਤੇ ਬੋਲੀ ਸੀ ਜੈਕਾਰਾ
ਬੋਲੇ।
ਚਿੱਟਿਆ ਬਾਜਾਂ ਵਾਲਿਓ ਸਤਿਗੁਰੂ ਰੱਖ ਲਿਓ ਬਿਰਧ ਦੀ ਲਾਜ। ਚਿੱਟੋ ਗੁਪਤੋ ਸ਼ਹੀਦੋ ਸਿੰਘੋ ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ਼੍ਰੀ ਅਕਾਲ। ਲਾਡਲੀਆਂ ਫੌਜਾਂ ਦੇ ਸਤਿਗੁਰੂ ਮਾਲਕੋ, ਫੌਜਾਂ ਰੱਖਿਓ ਤਿਆਰ ਬਰ ਤਿਆਰ। ਦੇਗ ਤੇਗ ਫਤਿਹ, ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਚੇ ਕਲਗੀਧਰ ਦੇ ਦੇਖੋ ਤੁਸੀਂ ਕਿੰਨੇ ਸੋਹਣੇ ਸੋਹਣੇ ਪੋਸ਼ਾਕਾਂ ਦੇ ਵਿੱਚ ਤਿਆਰ ਹੋ ਕੇ ਕਿੰਨੇ ਸੋਹਣੇ ਲੱਗ ਰਹੇ ਨੇ। ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਵਸ ਨੂੰ ਸਮਰਪਿਤ ਇਹ ਸਮਾਗਮ ਕਰਵਾਇਆ ਜਾ ਰਿਹਾ ਹੈ। ਮੇਰੇ ਨਾਲ ਸਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਕੀ ਇਹ ਸਮਾਗਮ ਹੈ, ਉਪਰਾਲਾ ਕੀ ਹੈ?
ਦੇਖੋ, ਪੰਜਾਬ ਦੇ ਅੰਦਰ ਅਠਾਰਾਂ ਸੌ ਤਿਹੱਤਰ 'ਚ ਚਾਰ ਬੱਚਿਆਂ ਨੇ ਕਮਿਟਮੈਂਟ ਕੀਤੀ ਕਿ ਅਸੀਂ ਕਿ ਅਸੀਂ ਕ੍ਰਿਸਚਨ ਬਣ ਜਾਣਾ, ਤੇ ਉਦੋਂ ਪ੍ਰੋਫੈਸਰ ਗੁਰਮੁਖ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਜਿਹੜਾ ਹੈ ਉਹ ਆ ਕੇ ਉਸ ਮਿਸ਼ਨ ਸਕੂਲ ਦੇ ਪ੍ਰਿੰਸੀਪਲ ਨਾਲ ਗੱਲ ਕੀਤੀ ਤੇ ਇੱਕ ਲਹਿਰ ਉੱਠੀ ਜਿਹਨੂੰ ਸਿੰਘ ਸਭਾ ਲਹਿਰ, ਜਿਹਨੇ ਬਾਅਦ ਚੋਂ ਅਮ, ਜਿਹੜਾ ਹੈ ਜਿਹਦੇ ਚੋਂ ਅਕਾਲੀ ਦਲ ਨਿਕਲਦਾ ਹੈ, ਵਿੱਦਿਅਕ ਲਹਿਰ ਨਿਕਲਦੀ ਹੈ, ਜਿਹਦੇ ਚੋਂ ਸ਼੍ਰੋਮਣੀ ਕਮੇਟੀ ਬਣਦੀ ਹੈ, ਜੈਤੋ ਦਾ ਮੋਰਚਾ ਲੱਗਦਾ ਹੈ, ਨਨਕਾਣਾ ਸਾਹਿਬ ਦਾ ਮੋਰਚਾ ਲੱਗਦਾ ਹੈ। ਤੇ ਅੱਜ ਪੰਜਾਬ ਸਾਰੇ ਦੇ ਅੰਦਰ ਅ, ਜਿਹੜਾ ਹੈ ਉਹ ਧਰਮ ਨੂੰ ਛੱਡ ਕੇ ਕਨਵਰਸ਼ਨ ਦੀ ਇੱਕ ਜਿਹੜੀ ਹੈ ਲਹਿਰ ਸੀ।
ਤੇ ਇਹ ਜਿਹੜੇ ਦਿਨ ਨੇ, ਇਹ ਸਾਹਿਬਜ਼ਾਦਿਆਂ ਦੇ ਦਿਨ ਨੇ। ਇਹ ਗੱਲ ਅਸੀਂ ਕਿਤੇ ਨਾ ਕਿਤੇ ਵਿਸਰ ਬੈਠੇ, ਸਾਡੇ ਬਜ਼ੁਰਗਾਂ ਨੇ ਵਿਸਾਰ ਦਿੱਤੀ, ਪਰ ਅਸੀਂ ਇਹ ਕਮਿਟਮੈਂਟ ਕੀਤੀ ਕਿ ਅਸੀਂ ਆਪਣੇ ਬੱਚਿਆਂ ਨੂੰ ਉਹਨਾਂ ਦਾ ਇਤਿਹਾਸ ਜਿਹੜਾ ਉਹ ਜ਼ਰੂਰ ਦੱਸਣਾ। ਸਾਡਾ ਵਿਰਸਾ ਸਾਡਾ ਪਰਿਵਾਰ ਜਿਹੜਾ ਪ੍ਰੋਗਰਾਮ ਹੈ ਕਿ ਸਾਡਾ ਵਿਰਸਾ ਕਿੱਥੇ ਖੜ੍ਹਾ ਅਤੇ ਸਾਡੇ ਪਰਿਵਾਰ ਕਿੱਥੇ ਪਹੁੰਚ ਗਏ ਨੇ, ਉੱਥੇ ਤੱਕ ਅਸੀਂ ਜਿਹੜਾ ਇਹਨੂੰ ਲੈ ਕੇ ਆਉਣ ਦੀ ਜਿਹੜੀ ਹੈ ਸਾਡੀ ਕਮਿਟਮੈਂਟ ਸੀ। ਉਹਦੇ ਲਈ ਅਸੀਂ ਅੱਜ ਜਿਹੜੇ ਆ ਪ੍ਰੋਗਰਾਮ ਗਲਵੱਕੜੀ ਮੁਹਿੰਮ ਤਹਿਤ ਅਕਾਲ ਪੁਰਖ ਕੀ ਫੌਜ ਵੱਲੋਂ ਕੀਤੇ ਜਾਂਦੇ ਨੇ। ਸਾਡਾ ਦੂਸਰਾ ਮਕਸਦ ਇਹਦੇ 'ਚ ਇਹ ਹੁੰਦਾ ਕਿ ਜਿਹੜੇ ਛੋਟੇ ਬੱਚੇ ਜਿੱਦਾਂ ਤੁਸੀਂ ਦੇਖੇ ਆ ਸੱਜੇ ਖੱਬੇ ਖੜ੍ਹੇ ਆ, ਇਹ ਜਿਸ ਵੇਲੇ ਘਰੋਂ ਨਿਕਲਦੇ ਨੇ ਨਾ, ਤੇ ਸਮਝੋ ਉਸੇ ਵੇਲੇ ਹੀ ਇੱਕ ਨਗਰ ਕੀਰਤਨ ਸ਼ੁਰੂ ਹੋ ਗਿਆ।
ਜੀ।
ਇਹਨਾਂ ਨੂੰ ਵੇਖ ਕੇ ਸੱਜੇ ਖੱਬੇ ਵਾਲੇ ਲੋਕ ਵੇਖਣਗੇ ਇਹ ਕੌਣ ਨੇ, ਕੀ ਕਰ ਰਹੇ ਨੇ।
ਹੂੰ
ਇਹ ਇੱਕ ਮੈਸੇਜ ਹੈ ਜਿਹੜਾ ਦੂਰ ਤੱਕ ਜਿਹੜਾ ਟਰੈਵਲ ਕਰਦਾ ਕਿ ਬਗੈਰ ਖਰਚ ਕੀਤਿਓ, ਬਗੈਰ ਗੱਲ ਕੀਤਿਓ।
ਬਿਲਕੁਲ।
ਅਤੇ ਉਹ ਉਹ ਮੈਸੇਜ ਇਹ ਹੈ ਕਿ ਸਾਹਿਬਜ਼ਾਦਿਆਂ ਦੇ ਵਾਰਸ ਅੱਜ ਵੀ ਜੀਂਦੇ ਨੇ।
ਹੂੰ
ਉਹ ਵਾਰਸ ਜਿਹੜੇ ਨੇ ਉਹ ਉਹਨਾਂ ਨੂੰ ਅੱਜ ਸਟੇਜ 'ਤੇ ਲੈ ਕੇ ਆਉਣਾ, ਉਹਨਾਂ ਦੇ ਅੰਦਰ ਕਮਿਟਮੈਂਟ ਪੈਦਾ ਕਰਨੀ, ਉਹਨਾਂ ਨੂੰ ਸਿੱਖੀ ਬਾਣੇ 'ਚ ਅਤੇ ਲੋਕਾਂ ਦੇ ਅੱਗੇ ਪੇਸ਼ ਕਰਨਾ, ਇਹਨਾਂ ਦਾ ਕੌਨਫੀਡੈਂਸ ਵਧੇਗਾ। ਅਤੇ ਜਦੋਂ ਕੌਨਫੀਡੈਂਸ ਵੱਧਦਾ ਤਾਂ ਫਿਰ ਇਹ ਭਵਿੱਖ ਦੇ ਸਾਡੇ ਲੀਡਰ ਨੇ, ਇਹਨਾਂ ਨੇ ਹੀ ਜਾ ਕੇ ਕੌਮ ਦੀ ਵਾਗਡੋਰ ਸੰਭਾਲਣੀ ਹੈ।
ਹੂੰ ਹੂੰ ਬਿਲਕੁਲ।
ਅੱਜ ਤੋਂ ਇਹਨਾਂ ਦੀ ਤਿਆਰੀ ਜਿਹੜੀ ਹੈ ਉਹ ਸ਼ੁਰੂ ਹੋ ਗਈ।
ਹੂੰ ਕਿੰਨੀ ਦੇਰ ਤੋਂ ਸਰ ਇਹ ਜਿਹੜੀ ਅ, ਉਪਰਾਲਾ ਇਹ ਚੱਲਦਾ ਆ ਰਿਹਾ ਹੈ?
ਤਕਰੀਬਨ ਤੇਰਾਂ ਸਾਲ ਤੋਂ ਅਸੀਂ ਇਸ ਪਾਰਟੀਕੂਲਰ ਇਸ਼ੂ ਦੇ ਉੱਤੇ ਸਾਡਾ ਵਿਰਸਾ ਸਾਡਾ ਪਰਿਵਾਰ ਦੇ ਉੱਤੇ ਕੰਮ ਕਰ ਰਹੇ ਹਾਂ। ਵੈਸੇ ਤਾਂ ਆਰਗੇਨਾਈਜੇਸ਼ਨ ਨੂੰ ਪੱਚੀ ਸਾਲ ਹੋ ਗਏ ਨੇ, ਪਰ ਇਸ ਪਰਪਸ ਲਈ ਸਾਡਾ ਤਕਰੀਬਨ ਤੇਰ੍ਹਵਾਂ ਸਾਲ ਹੈ।
ਹੂੰ ਤੇ ਕਿਹੜੇ ਕਿਹੜੇ ਬੱਚੇ ਨੇ ਇਸ ਵਿੱਚ ਪਾਰਟਿਸਿਪੇਟ ਕਰ ਰਹੇ ਨੇ?
ਦੇਖੋ, ਅਸੀਂ ਤਾਂ ਓਪਨ ਕਾਲ ਦਿੰਦੇ ਹਾਂ ਅਤੇ ਮਾਤਾ ਪਿਤਾ ਆਪ ਹੀ ਤਿਆਰ ਕਰਕੇ ਲੈ ਕੇ ਆਉਂਦੇ ਬੱਚਿਆਂ ਨੂੰ।
ਹੂੰ
ਇਹ 'ਚ ਬੱਚੇ ਜਿਹੜੇ ਨੇ ਭੁਝੰਗੀ ਖਾਲਸਾ ਸਟੇਜ ਦੇ ਉੱਤੇ ਪਰਫੋਰਮ ਕਰਦੇ ਨੇ, ਦਸਤਾਰਾਂ ਦੇ ਮੁਕਾਬਲੇ ਨੇ, ਕਵਿਤਾ ਦੇ ਮੁਕਾਬਲੇ ਨੇ, ਲੇਖ ਦੇ ਮੁਕਾਬਲੇ ਨੇ, ਔਨਲਾਈਨ ਕਵਿਤਾ ਦੇ ਮੁਕਾਬਲੇ ਸੀਗੇ।
ਹੂੰ ਹੂੰ
ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਇਹ 'ਚ ਪਾਰਟੀਸਪੇਟ ਕਰਦੇ ਆ। ਕਈ ਜਿੱਦਾਂ ਦਾ ਜਿਹਨੂੰ ਕਹੀਦਾ ਨਾ, ਘਰਾਂ 'ਚ ਪੂਰਾ ਉਤਸ਼ਾਹ, ਕਿਉਂਕਿ ਕਾਲਸ ਆਉਂਦੀਆਂ ਸੀ ਸਾਨੂੰ ਕਿ ਅਸੀਂ ਬੱਚੇ ਨੂੰ ਕੀ ਤਿਆਰੀ ਕਰਾ ਲਈਏ ਜੀ, ਕੀ ਕਰ ਲਈਏ ਜੀ। ਇਹਦੇ ਨਾਲ ਨਾਲ ਅਸੀਂ ਇੱਕ ਪ੍ਰਸ਼ਨੋੱਤਰੀ ਬੱਚਿਆਂ ਤੱਕ ਪਹੁੰਚਾਉਂਦੇ ਹਾਂ ਹਰ ਵਾਰੀ। ਤਕਰੀਬਨ ਇਸ ਸਾਲ ਵੀ ਅਸੀਂ ਲੱਖ ਬੰਦੇ ਤੱਕ ਅਪਰੋਚ ਕੀਤੀ ਹੈ। ਉਹਦੇ ਉਹਦੇ ਪਿੱਛੇ ਵੀ ਸਾਡਾ ਹੈ ਕਿ ਸੌ ਸਵਾਲ ਉਹਦੇ 'ਚ ਹੁੰਦੇ ਨੇ ਅਤੇ ਅਸੀਂ ਇਹ ਸੋਚਦੇ ਹਾਂ ਕਿ ਤੁਸੀਂ ਸਵਾਲਾਂ ਦੇ ਜਵਾਬ ਭਰੋ ਅਤੇ ਜਦੋਂ ਤੁਸੀਂ ਜਵਾਬ ਭਰਦੇ ਹੋ ਤਾਂ ਤੁਹਾਨੂੰ ਸਿੱਖ ਇਤਿਹਾਸ ਬਾਰੇ ਪਤਾ ਲੱਗਦਾ।
ਹੂੰ ਹੂੰ
ਫਿਰ ਉਹ ਜਿਹੜੇ ਪੰਜ ਸੱਤ ਦਿਨ ਲੱਗਦੇ ਆ ਸੌ ਸਵਾਲਾਂ ਦੇ ਜਵਾਬ ਭਰਨ 'ਚ, ਉਹ ਇੱਕ ਕਮਿਟਮੈਂਟ ਹੈ, ਉਹ ਘਰ 'ਚ ਸਮਾਗਮ ਚੱਲ ਰਿਹਾ ਅਤੇ ਸਾਹਿਬਜ਼ਾਦਿਆਂ ਦਾ ਇਤਿਹਾਸ ਪਤਾ ਲੱਗ ਰਿਹਾ।
ਹੂੰ ਹੂੰ
ਇਹ ਸਾਡਾ ਇੱਕ ਜ਼ਰੀਆ ਲੋਕਾਂ ਦੇ ਘਰਾਂ ਤੱਕ ਵੀ ਪਹੁੰਚਣ ਦਾ।
ਹਾਂਜੀ ਸਰ, ਕੀ ਕੀ ਪ੍ਰਾਈਜ਼ਸ ਰੱਖੇ ਗਏ ਨੇ ਇਹਨਾਂ ਬੱਚਿਆਂ ਲਈ?
ਦੇਖੋ, ਮੈਨੂੰ ਲੱਗਦਾ ਪ੍ਰਾਈਜ਼ ਬਹੁਤੇ ਮੈਟਰ ਨਹੀਂ ਕਰਦੇ, ਪਰ ਫਿਰ ਵੀ ਅਸੀਂ ਜਿਹੜੇ ਛੋਟੇ ਬੱਚੇ ਨੇ ਇਹਨਾਂ ਦੇ ਲਈ ਅਸੀਂ ਕਿਉਂਕਿ ਅਸੀਂ ਅੱਗੇ ਫਸਟ, ਸੈਕਿੰਡ, ਥਰਡ ਕੱਢਦੇ ਸੀ, ਪਰ ਐਤਕੀ ਅਸੀਂ ਜਿਹੜੇ ਨੇ ਦਸ ਦਸ ਦੋਨੋਂ ਗਰੁੱਪਾਂ ਚੋਂ ਬੱਚੇ ਕੱਢਣੇ, ਜਿਨ੍ਹਾਂ ਨੂੰ ਥਰਮਸ ਤੇ ਜਿਹੜੀਆਂ ਵਾਲ ਕਲੌਕਸ ਤੇ ਇਦਾਂ ਦੇ ਇਨਾਮ ਦੇਣੇ ਨੇ। ਜਿਹੜੇ ਵੱਡੇ ਬੱਚੇ ਨੇ, ਉਹਨਾਂ ਨੂੰ ਅਸੀਂ ਜਿਹੜੇ ਹੈ ਸਮਾਰਟ ਵਾਚਿਸ ਦੇਣੀਆਂ ਨੇ। ਉਹ ਇਸ ਕਰਕੇ ਹੈ ਕਿ ਬੱਚਿਆਂ ਦੀ ਜਿੱਦਾਂ ਜਿੱਦਾਂ ਦੀਆਂ ਲੋੜਾਂ ਨੇ, ਉਹ ਉਹਨਾਂ ਦਾ ਯੂਜ਼ ਕਰ ਸਕਣ। ਹਾਏ ਹਰੇਕ ਬੱਚੇ ਨੂੰ ਕੋਈ ਨਾ ਕੋਈ ਗਿਫਟ ਦੇ ਕੇ ਅਸੀਂ ਇੱਥੋਂ ਤੋਰਨਾ ਤਾਂ ਕਿ ਉਹਦਾ ਹੌਸਲਾ ਬਣਿਆ ਰਹੇ ਜੀ।
ਜਿਵੇਂ ਦੇਖ ਰਹੇ ਹੋ ਕਿ ਕ੍ਰਿਸਮਸ ਹੈ ਅੱਜ, ਕੋਈ ਬੱਚੇ ਦੇਖਦੇ ਹਾਂ ਕਿ ਜ਼ਿਆਦਾਤਰ ਘੁੰਮਣ ਫਿਰਨ ਵੱਲ ਸ਼ੌਂਕ ਰੱਖਦੇ ਨੇ ਤੇ ਇਹ ਬਹੁਤ ਹੀ ਵਧੀਆ ਉਪਰਾਲਾ ਹੈ ਕਿ ਦੇਖ ਸਕਦੇ ਹੋ ਕਿ ਜਿਹੜੇ ਬੱਚੇ ਨੇ ਇੱਥੇ ਸਿੱਖੀ ਸਰੂਪ ਨਾਲ ਜੁੜੇ ਨੇ, ਆਉਂਦੇ ਨੇ। ਕੀ ਕਹਿਣਾ ਚਾਹੋਗੇ?
ਦੇਖੋ, ਕਿਸੇ ਵੀ ਧਰਮ ਦੀ ਸੈਲੀਬ੍ਰੇਸ਼ਨ ਉਸ ਧਰਮ ਵਾਲਿਆਂ ਨੂੰ ਮੁਬਾਰਕ ਹੈ। ਅਸੀਂ ਉਹਨਾਂ ਨੂੰ ਵਧਾਈ ਦਿੰਦੇ ਹਾਂ ਕਿ ਉਹ ਆਪਣੇ ਧਰਮ ਨੂੰ, ਦਿਲ ਨੂੰ ਸੈਲੀਬ੍ਰੇਟ ਕਰਨ। ਪਰ ਮੇਰੀ ਆਪਣੇ ਸਿੱਖ ਪਰਿਵਾਰਾਂ ਨੂੰ ਜਿਹੜੀ ਹੈ ਉਹ ਕਾਲ ਹੈ ਕਿ ਤੁਸੀਂ ਸਾਹਿਬਜ਼ਾਦਿਆਂ ਨੂੰ ਯਾਦ ਕਰੋ। ਇਹ ਜਿਹੜੀ ਦਾਸਤਾਨ ਹੈ ਨਾ, ਇਹ ਜਿਹੜੇ ਦਿਨ ਨੇ, ਪੰਦਰਾਂ ਦਿਨ ਨੇ, ਇਹ ਵੱਡਿਆਂ ਦਿਨਾਂ ਦੀ ਦਾਸਤਾਨ ਹੈ, ਇਕੱਲਾ ਵੱਡਾ ਦਿਨ ਨਹੀਂ ਹੈ, ਵੱਡਿਆਂ ਦਿਨਾਂ ਦੀ ਦਾਸਤਾਨ ਹੈ ਤੇ ਇਹ ਖੂਨ ਨਾਲ ਲਿਖੀ ਹੋਈ ਹੈ। ਇੱਕ ਇੱਕ ਕਦਮ ਤੇ ਜਿਹੜਾ ਉਹ ਖੂਨ ਦੇ ਨਾਲ ਲਿਖੀ ਦਾਸਤਾਨ ਹੈ, ਕਿੱਦਾਂ ਸ਼ਹੀਦੀਆਂ ਹੋ ਰਹੀਆਂ ਨੇ, ਕਿਵੇਂ ਗੁਰੂ ਸਾਹਿਬ ਦੇ ਆਲੇ ਦੁਆਲੇ ਦੇ ਲੋਕ ਜਿਹੜੇ ਨੇ ਉਹ ਆਪਣੀਆਂ ਸ਼ਹੀਦੀਆਂ ਦੇ ਰਹੇ ਨੇ, ਕਿਵੇਂ ਧਰਮਾਂ ਤੋਂ ਉੱਤੇ ਉੱਠ ਕੇ, ਹੈ ਨਾ, ਜੇ ਪੰਡਤ ਕਿਰਪਾ ਰਾਮ ਜੀ ਗੁਰੂ ਤੇਗ ਬਹਾਦਰ ਸਾਹਿਬ ਕੋਲ ਆਉਂਦੇ ਨੇ ਤੇ ਉਹ ਕਿਰਪਾ ਸਿੰਘ ਬਣ ਕੇ ਚਮਕੌਰ ਦੀ ਗੜ੍ਹੀ 'ਚ ਸ਼ਹੀਦ ਹੁੰਦੇ ਨੇ, ਤੇ ਦੂਜੇ ਬੰਨੇ ਨਬੀ ਖਾਂ ਗਨੀ ਖਾਂ ਵੀ ਨੇ, ਉਹ ਵੀ ਨਾਲ ਨੇ, ਹੈ ਨਾ। ਤੇ ਦੀਵਾਨ ਟੋਡਰਮੱਲ ਆਪਣੀ ਸਾਰੀ ਜਾਇਦਾਦ ਦੇ ਕੇ ਕਰ ਰਿਹਾ, ਪਰ ਉੱਥੇ ਦੀਵਾਨ ਸੁੱਚਾ ਨੰਦ ਵੀ ਹੈ, ਉੱਥੇ ਨਵਾਬ ਮਲੇਰਕੋਟਲਾ ਵੀ ਹੈ ਜਿਹੜਾ ਹਾਅ ਦਾ ਨਾਅਰਾ ਮਾਰ ਰਿਹਾ, ਤੇ ਉਧਰ ਜਿਹੜਾ ਵਜੀਦਾ ਵੀ ਹੈ। ਇਸ ਕਰਕੇ ਧਰਮਾਂ ਤੋਂ ਉੱਤੇ ਉੱਠ ਕੇ ਸੱਚ ਦੇ ਨਾਲ ਖੜੇ ਹੋਣ ਵਾਲੇ ਲੋਕਾਂ ਦੀ ਵੀ ਬਹੁਤਾਤ ਸੀਗੀ ਉਦੋਂ ਵੀ, ਤੇ ਇਹ ਉਹਨਾਂ ਦਿਨਾਂ ਦੀ ਦਾਸਤਾਨ ਨੂੰ ਅਸੀਂ ਕਹਿਣ ਦੀ ਕੋਸ਼ਿਸ਼ ਕਰ ਰਹੇ ਹਾਂ।
Thank you ਬਹੁਤ ਬਹੁਤ ਸਰ। ਕੀ ਕਹਿਣਾ ਚਾਹੋਗੇ ਸਰ ਤੁਸੀਂ ਵੀ ਅੱਜ ਇਹ ਖਾਸ ਉਪਰਾਲਾ ਜਿਹੜਾ ਕੀਤਾ ਗਿਆ?
ਸਾਡੇ ਅਕਾਲ ਪੁਰਖ ਕੀ ਫੌਜ ਵੱਲੋਂ ਹੀ ਕੀਤਾ ਜਾਂਦਾ ਜੀ, ਹਰ ਸਾਲ ਅਸੀਂ ਕਰਦੇ ਹਾਂ ਜੀ। ਇਹਦੇ ਵਿੱਚ ਦਸਤਾਰ ਮੁਕਾਬਲਾ, ਜਿੱਦਾਂ ਤੁਸੀਂ ਪਿੱਛੇ ਦੇਖ ਸਕਦੇ ਹੋ, ਤਿੰਨ ਸਾਢੇ ਤਿੰਨ ਸੌ ਬੱਚਾ ਜਿਹੜਾ ਦਸਤਾਰ ਮੁਕਾਬਲੇ ਕਰ ਰਿਹਾ ਵਾ। ਹਜ਼ਾਰ ਬਾਰਾਂ ਸੌ ਦੇ ਕਰੀਬ ਸਾਡੇ ਕੋਲ ਬੱਚਾ ਰਜਿਸਟ੍ਰੇਸ਼ਨ ਹੋਈ ਹੋਈ ਹੈ। ਅਤੇ ਸਿਰਫ ਇਹਦਾ ਮੈਸੇਜ ਇਹੋ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਬੱਚੇ ਆ, ਜਿਹੜੇ ਪਰਿਵਾਰ ਸਿੱਖਾਂ ਦੇ ਨੇ, ਉਹਨਾਂ ਦੇ ਘਰ ਗੱਲ ਚੱਲ ਸਕੇ ਕਿ ਅੱਜ ਜਿਹੜੇ ਮਹੀਨਾ ਸਾਹਿਬਜ਼ਾਦਿਆਂ ਸ਼ਹੀਦੀ ਦਿਹਾੜਿਆਂ ਦਾ ਮਹੀਨਾ ਚੱਲ ਰਿਹਾ ਵਾ ਅਤੇ ਸਾਹਿਬਜ਼ਾਦਿਆਂ ਦੀ ਗੱਲ ਹੋ ਸਕੇ।
ਬਹੁਤ ਬਹੁਤ thank you. ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਜਿਹੜੇ ਨੇ ਪੂਰੇ ਅ, ਬਾਣੇ ਦੇ ਵਿੱਚ ਇੱਥੇ ਰ- ਤਿਆਰ ਹੋ ਕੇ ਆਏ ਨੇ। ਬੱਚਿਆਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਬੇਟਾ?
ਰਜ਼ਾਇਕ ਕੌਰ।
ਕੀ ਸੁਣਾਉਣਾ ਚਾਹੋਗੇ ਅੱਜ?
ਕਵਿਤਾ।
ਸੁਣਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦੇ ਸਾਹਮਣੇ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਬੱਚੇ ਨਾ ਗੁਰਾਂ ਦੇ ਡੋਲੇ, ਸੂਬੇ ਨੂੰ ਕੜਕ ਕੇ ਬੋਲੇ, ਕਰ ਲੈ ਤੂੰ ਜ਼ੁਲਮ ਜੇ ਕਰਨੇ, ਧਰਮੀ ਕਦੇ ਹਾਰੇ ਨਾ। ਗੋਬਿੰਦ ਦੇ ਸ਼ੇਰ ਸੂਬਿਆ, ਦਾਦੇ ਨੇ ਕਰਮ ਦੀ ਖਾਤਰ ਦਿੱਲੀ ਦਾ ਸੀਸ ਕਟਾਇਆ, ਪਿਤਾ ਨੇ ਅੰਮ੍ਰਿਤ ਦੇ ਕੇ ਸਾਨੂੰ ਹੈ ਸ਼ੇਰ ਬਣਾਇਆ। ਖੰਡੇ ਦੀ ਧਾਰ 'ਚ ਜੰਮੇ, ਮਰ ਕੇ ਵੀ ਮਰਦੇ ਨਾ। ਗੋਬਿੰਦ ਦੇ ਸ਼ੇਰ ਸੂਬਿਆ, ਭਾਰਤ ਦੇ ਮੁਖੜੇ ਤੇ ਹੁੰਦੀ ਨਾ ਲਾਲੀ, ਜੇ ਗੁਰੂ ਗੋਬਿੰਦ ਸਿੰਘ ਨੇ ਭਾਰਤ ਲਈ ਚਾਰੇ ਪੁੱਤ ਵਾਰੇ ਨਾ ਹੁੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ, ਕਲਗੀਧਰ ਪਾਤਸ਼ਾਹ ਜੀ ਦੇ ਮਨ ਨੂੰ ਭਾਵੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਹਨਾਂ ਨੇ ਸਿਖਾਇਆ ਹੈ ਤੁਹਾਨੂੰ?
ਪਾਪਾ ਮੰਮਾ।
ਅੱਛਾ, ਤੇ ਕੀ ਕਹਿਣਾ ਚਾਹੋਗੇ ਆਪਣੇ ਵਰਗੇ ਹੋਰ ਬੱਚਿਆਂ ਨੂੰ?
ਸਿੱਖੀ ਸਰੂਪ ਚ ਆਓ।
ਕਿਵੇਂ ਦਾ ਲੱਗ ਰਿਹਾ ਇਸ ਬਾਣੇ ਵਿੱਚ ਤਿਆਰ ਹੋ ਕੇ?
ਵਧੀਆ।
ਵਧੀਆ ਲੱਗ ਰਿਹਾ ਹੈ। ਹੋਰ ਵੀ ਬੱਚਿਆਂ ਨਾਲ ਅੱਗੋਂ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਸੁਣਾਉਣਾ ਚਾਹੋਗੇ?
ਕਵਿਤਾ।
ਸੁਣਾਓ।
ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਨ ਕਾ ਤੋ ਆਓ ਹਮਾਰੇ ਪਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਇਕਾਗਰ ਕੌਰ ਹੈ। ਮੈਂ ਯੂਕੇਜੀ ਕਲਾਸ ਵਿੱਚ ਪੜ੍ਹਦੀ ਹਾਂ। ਮੈਂ ਤੁਹਾਡੇ ਸਾਹਮਣੇ ਗੁਰੂ ਗੋਬਿੰਦ ਸਿੰਘ ਜੀ ਅਤੇ ਚਾਰ ਸਾਹਿਬਜ਼ਾਦਿਆਂ ਬਾਰੇ ਕੁਝ ਅਰਜ਼ ਕਰਨ ਜਾ ਰਹੀ ਹਾਂ। ਯੁੱਗਾਂ ਯੁੱਗਾਂ ਤੱਕ ਗੱਲਾਂ ਹੋਣਗੀਆਂ, ਯੁੱਗਾਂ ਯੁੱਗਾਂ ਤੱਕ ਗੱਲਾਂ ਹੋਣਗੀਆਂ, ਤੇਰੀ ਸਿੱਖੀ ਦੇ ਖੰਡੇ ਦੀ ਧਾਰ ਦੀਆਂ। ਛੋਟੀ ਉਮਰੇ ਖੂਨ ਨਾਲ ਰੰਗ ਦਿੱਤੀਆਂ ਸਾਹਿਬਜ਼ਾਦਿਆਂ ਇੱਟਾਂ ਦੀ ਵਾਰ ਦੀਆਂ। ਕਿੱਥੋਂ ਸ਼ੁਰੂ ਤੱਕ ਕਰਾਂ ਤੇ ਕਿੱਥੇ ਖਤਮ ਕਰਾਂ ਲੰਬੀਆਂ ਕਹਾਣੀਆਂ ਅਜੀਤ ਤੇ ਜੁਝਾਰ ਦੀਆਂ। ਰਹਿੰਦੀ ਦੁਨੀਆ ਤੱਕ ਬਾਤਾਂ ਪੈਣਗੀਆਂ ਕਲਗੀ ਵਾਲਿਆ ਤੇਰੇ ਪਰਿਵਾਰ ਦੀਆਂ। ਜਿਨ੍ਹਾਂ ਹਾਸਾ ਸਜਾਨਾ ਵਾਰੀਆਂ ਉਹਨਾਂ ਸਿੱਖਾਂ ਉੱਤੇ ਮਾਣ। ਪੰਜ ਪਿਆਰੇ ਸਾਥ ਕੇ ਕੀਤਾ ਸਿੱਖ ਪੰਥ ਮਹਾਨ। ਅਸੀਂ ਸਿੱਖ ਹਾਂ ਗੁਰੂ ਗੋਬਿੰਦ ਸਿੰਘ ਦੇ, ਸਾਨੂੰ ਸਿੱਖੀ ਉੱਤੇ ਮਾਣ। ਗੁਰੂ ਗ੍ਰੰਥ ਸਾਹਿਬ ਅੱਗੇ ਸੰਗਤ ਕਰਦੀ ਕੋਟ ਕੋਟ ਪ੍ਰਣਾਮ। ਗੁਰੂ ਗ੍ਰੰਥ ਸਾਹਿਬ ਅੱਗੇ ਸੰਗਤ ਕਰਦੀ ਕੋਟ ਕੋਟ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ ਤਾਂ ਕਲਗੀਧਰ ਪਾਤਸ਼ਾਹ ਦੇ ਚਰਨਾਂ ਨੂੰ ਪਾਵੇ। ਸਤਿ ਸ਼੍ਰੀ ਅਕਾਲ। ਚਿੱਟਿਆ ਬਾਜਾਂ ਵਾਲਿਓ ਸਤਿਗੁਰੂ ਰੱਖ ਲਿਓ ਬਿਰਧ ਬਾਣੀ ਦੀ ਲਾਜ। ਚਿੱਟੋ ਗੁਪਤੋ ਸ਼ਹੀਦੋ ਸਿੰਘੋ ਸਰਬੱਤ ਗੁਰੂ ਖਾਲਸਾ ਜੀ ਕੋ ਸਿੰਘ ਸਾਹਿਬ ਜੀ ਕੋ ਸਤਿ ਸ਼੍ਰੀ ਅਕਾਲ। ਤੇਰਾ ਖਾਲਸਾ ਜਪੇ ਸਦਾ ਅਕਾਲ ਹੀ ਅਕਾਲ। ਦੇਗ ਤੇਗ ਫਤਿਹ ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਛੋਟੇ ਛੋਟੇ ਬੱਚਿਆਂ ਦੇ ਜਿਹੜੇ ਇੰਨੇ ਸੋਹਣੀਆਂ ਕਵਿਤਾਵਾਂ ਸੁਣਾਈਆਂ ਨੇ, ਇਹਨਾਂ ਦੇ ਪਿੱਛੇ ਇਹਨਾਂ ਦੀ ਪੇਰੈਂਟਸ ਦੀ ਵੀ ਬਹੁਤ ਮਿਹਨਤ ਹੁੰਦੀ ਹੈ, ਕਿਉਂਕਿ ਸਭ ਇਹਨਾਂ ਦੇ ਪੇਰੈਂਟਸ ਜਿਹੜੇ ਨੇ ਉਹ ਤਿਆਰੀ ਕਰਵਾਉਂਦੇ ਨੇ। ਗੱਲਬਾਤ ਕਰਦੇ ਆ। ਮੈਮ, ਕੀ ਕਹਿਣਾ ਚਾਹੋਗੇ? ਤੁਹਾਡੀ ਬੱਚੀ ਨੇ ਬਹੁਤ ਹੀ ਪਿਆਰੀ ਜਿਹੜੀ ਕਵਿਤਾ ਸੁਣਾਈ ਹੈ, ਕਿੰਨਾ ਕੁ ਟਾਈਮ ਲੱਗਦਾ ਹੈ ਤਿਆਰੀ ਕਰਵਾਉਣ 'ਚ? ਕਿੰਨ ਕਿਸ ਕਿਸ ਤਰ੍ਹਾਂ ਤੁਸੀਂ?
ਤਿਆਰੀ ਕਰਾਉਣ 'ਚ ਟਾਈਮ ਤੇ ਲੱਗਦਾ, ਕਿਉਂਕਿ ਛੋਟੇ ਨੇ ਬੱਚੇ। ਛੋਟਿਆਂ ਨੂੰ ਅਸੀਂ ਕੋਸ਼ਿਸ਼ ਕਰੀਦੀ ਹੈ ਕਿ ਅਸੀਂ ਉਹਨਾਂ ਨੂੰ ਸਿੱਖ ਧਰਮ ਨਾਲ ਪ੍ਰੋਪਰ ਜੋੜੀਏ। ਜੇ ਅਸੀਂ ਨਹੀਂ ਕਰਾਂਗੇ ਤੇ ਹੋਰ ਲੋਕੀ ਕਿੱਥੋਂ ਵੇਖ ਕੇ ਕਰਨਗੇ? ਫਿਰ ਲੋਕੀ ਕ੍ਰਿਸਮਸ ਦੇ ਕੱਪੜੇ ਪਾ ਕੇ ਹੀ ਜਾਣਗੇ। ਸਿੱਧੀ ਜਿਹੀ ਗੱਲ ਹੈ। ਜੇ ਅਸੀਂ ਨਹੀਂ ਕਰਾਂਗੇ ਤੇ ਹੋਰ ਕੌਣ ਕਰੇਗਾ?
ਇਹਨਾਂ ਨੂੰ ਤਿਆਰੀ ਅਸੀਂ ਘੱਟੋ ਘੱਟ ਮਹੀਨਾ ਕੋਸ਼ਿਸ਼ ਕਰੀਦੀ ਹੈ।
ਕਿਉਂਕਿ ਬਹੁਤ ਛੋਟੀ ਉਮਰ ਹੈ ਤੇ ਬੱਚੇ ਹਮੇਸ਼ਾ।
ਹਾਂਜੀ, ਮਹੀਨਾ ਘੱਟੋ ਘੱਟ ਕੋਸ਼ਿਸ਼ ਕਰਦੀ ਇਹਨਾਂ ਦੇ ਬਾਣਿਆਂ ਦੀ ਤਿਆਰੀ, ਦਸਤਾਰਾਂ ਦੀ ਤਿਆਰੀ, ਸ਼ਸਤਰਾਂ ਦੀ ਤਿਆਰੀ, ਫਿਰ ਇਹਨਾਂ ਨੂੰ ਸਿਖਾਉਣ ਦੀ ਤਿਆਰੀ ਫਿਰ ਪ੍ਰੋਪਰ ਕਰੀਦੀ, ਕਿਉਂਕਿ ਛੋਟੇ ਨੇ ਤੇ ਟਾਈਮ ਤੇ ਹਰ ਇੱਕ ਚੀਜ਼ ਨੂੰ ਲੱਗਦਾ ਹੀ ਹੈ। ਕੋਸ਼ਿਸ਼ ਪੂਰੀ ਕਰਦੀ, ਨਾਲ ਬਾਣੀ ਵੀ ਕੰਠ ਕਰਾਈ ਦੀ ਜਿੰਨੀ ਹੋ ਸਕੇ ਵੱਧ ਤੋਂ ਵੱਧ। ਬਸ ਇੱਦਾਂ ਹੀ ਸਾਡਾ ਉਪਰਾਲਾ ਇੱਕ ਛੋਟਾ ਜਿਹਾ ਹੈਗਾ ਸਿੱਖੀ ਦੇ ਲਈ, ਛੋਟਾ ਜਿਹਾ ਉਪਰਾਲਾ ਕਿ ਹਾਂ ਵੀ ਬੱਚੇ ਕੁਛ ਨਾ ਕੁਛ ਅੱਗੇ ਵੇਖ ਕੇ ਹੋਰ ਅੱਗੇ ਵੱਧ ਸਕਣ ਬਸ।
ਸੋ ਦੇਖ ਸਕਦੇ ਹੋ ਕਿ ਸਾ- ਇੱਥੇ ਬਹੁਤ ਸਾਰੇ ਬੱਚੇ ਨੇ, ਹਰ ਪਾਸੇ ਹੀ ਜਿਹੜੇ ਬੱਚੇ ਸਿੱਖੀ ਸਰੂਪ ਦੇ ਬਾਣੇ ਦੇ ਵਿੱਚ ਇੱਥੇ ਆਏ ਨੇ ਤਾਂ ਜੋ ਸਾਹਿਬਜ਼ਾਦਿਆਂ ਦੀ ਜਿਹੜੀ ਲਾਸਾਨੀ ਸ਼ਹਾਦਤ ਹੈ ਉਹ ਇਤਿਹਾਸ ਤੋਂ ਉਹਨਾਂ ਨੂੰ ਜਾਣੂ ਕਰਵਾਇਆ ਜਾਏ। ਕਵਿਤਾ ਦੇ ਰੂਪ ਵਿੱਚ ਇੱਥੇ ਪ੍ਰੋਗਰਾਮ ਚੱਲ ਰਹੇ ਨੇ, ਦਸਤਾਰਬੰਦੀ ਦੇ ਪ੍ਰੋਗਰਾਮ ਚੱਲ ਰਹੇ ਨੇ ਤੇ ਹੋਰ ਵੀ ਬਹੁਤ ਸਾਰੇ ਪ੍ਰੋਗਰਾਮ ਚੱਲ ਰਹੇ ਨੇ, ਜਿਸ ਵਿੱਚ ਬੱਚਿਆਂ ਨੂੰ ਸਿੱਖੀ ਸਰੂਪ ਦੇ ਨਾਲ ਜੋੜਨ ਲਈ ਵੱਖ-ਵੱਖ ਤਰ੍ਹਾਂ ਦੇ ਜਿਹੜੇ ਮੈਸੇਜ ਨੇ ਇੱਥੇ ਦਿੱਤੇ ਜਾ ਰਹੇ ਨੇ। ਤੇ ਹਰ ਸਾਲ ਹੀ ਇਹ ਜਿਹੜਾ ਪ੍ਰੋਗਰਾਮ ਕੀਤਾ ਜਾਂਦਾ ਹੈ, ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਇਹ ਪ੍ਰੋਗਰਾਮ ਕਰਵਾਇਆ ਜਾਂਦਾ ਹੈ। ਤੁਸੀਂ ਦੇਖਿਆ ਕਿ ਇਹਦੇ ਵਿੱਚ ਛੋਟੇ-ਛੋਟੇ ਬੱਚੇ ਵੀ ਕਿੰਨੇ ਪਿਆਰੇ ਲੱਗ ਰਹੇ ਨੇ ਜੋ ਕਿ ਇਸ ਵਿੱਚ ਹਿੱਸਾ ਲੈ ਰਹੇ ਨੇ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰ ਰਹੇ ਨੇ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.